ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਮੂਹ ਸੰਗਤ ਨੇ ਫਤਿਹ ਪ੍ਰਵਾਨ ਕਰਨੀ। ਆਪ ਜੀ ਸਮੂਹ ਸੰਗਤਾਂ ਨੂੰ ਬੇਨਤੀ ਹੈ, ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ, ਜਿਨ੍ਹਾਂ ਨੇ ਕਿਸੇ ਦੇ ਧਰਮ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਹੈ, ਆਪ ਸ਼ਹੀਦ ਹੋਏ ਹਨ ਮਹਾਰਾਜ ਜੀ, ਜੋ ਕਿ ਐਤਕੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦਾ ਜੋ ਸ਼ਹੀਦੀ ਦਿਹਾੜਾ ਹੈ, 11ਵੇਂ ਮਹੀਨੇ ਦੀ 25 ਤਰੀਕ ਹੈ, 10 ਮੱਘਰ ਹੈ। ਸੋ ਸਾਰੀਆਂ ਸੰਗਤਾਂ ਨੇ ਆਪਾਂ ਨੇ ਰਲ ਮਿਲ ਕਰਕੇ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ ਹੈ। ਬੜੀਆਂ ਸੰਗਤਾਂ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਪ੍ਰਕਾਸ਼ ਕੀਤੇ ਹੋਏ ਹਨ, ਵਧਾਈ ਦੇ ਪਾਤਰ ਹਨ ਜੋ ਆਪ ਗੁਰਬਾਣੀ ਪੜ੍ਹਦੇ ਨੇ, ਸਮਝਦੇ ਨੇ। ਸੋ ਹੋਰ ਵੀ ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ, ਤਕਰੀਬਨ 3 ਕੁ ਮਹੀਨਿਆਂ ਦਾ ਹੋਰ ਸਮਾਂ ਹੈ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ, ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਪ੍ਰਕਾਸ਼ ਕਰੋ। ਜਿਨ੍ਹਾਂ ਨੂੰ ਗੁਰਬਾਣੀ ਦੀ ਪੋਥੀਆਂ ਦੀ ਲੋੜ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਗੁਰਬਾਣੀ ਦੀਆਂ ਪੋਥੀਆਂ ਪ੍ਰਾਪਤ ਕਰੋ। ਜਿਹੜੀ ਸੰਗਤ ਗੁਰਬਾਣੀ ਪੜ੍ਹਨ ਨਹੀਂ ਜਾਣਦੀ, ਬੇਨਤੀ ਹੈ ਭਾਈ, ਉਹ ਹੁਣ ਤੋਂ ਹੀ ਮੂਲ ਮੰਤਰ ਗੁਰਬਾਣੀ ਦਾ ਜਾਪ ਕਰੋ, ਗੁਰਮੰਤਰ ਦਾ ਜਾਪ ਕਰੋ, ਮੂਲ ਮੰਤਰ ਜੀ ਦਾ ਜਾਪ ਕਰੋ। ਤੇ ਆਪਾਂ ਨੇ ਰਲ ਮਿਲ ਕਰਕੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਆਪਾਂ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਹੈ। ਜਿਨ੍ਹਾਂ ਨੇ ਸਤਿਗੁਰੂ ਜੀ ਨੇ ਦੂਸਰੇ ਧਰਮ ਦੀ ਖਾਤਰ ਮਹਾਰਾਜ ਸਾਹਿਬ ਜੀ ਨੇ ਦਇਆ ਕਰਕੇ ਆਪਣਾ ਆਪ ਕੁਰਬਾਨ ਮਹਾਰਾਜ ਜੀਆਂ ਨੇ ਕਰ ਦਿੱਤਾ ਹੈ। ਸੋ ਸਾਡਾ ਫਰਜ਼ ਬਣਦਾ ਹੈ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦਾ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ, ਗੁਰਦੁਆਰਾ ਸਾਹਿਬ ਵੀ ਹੁਣ ਭਾਦੋ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਆਉਣਾ ਹੈ। ਇਸ ਤੋਂ ਬਾਅਦ ਆਪਾਂ ਲੜੀਵਾਰ ਧੰਨ ਗੁਰੂ ਤੇਗ ਬਹਾਦਰ ਜੀ ਦਾ ਜੋ ਇਤਿਹਾਸ ਹੈ, ਉਹਨੂੰ ਆਰੰਭ ਕਰਕੇ 11ਵੇਂ ਮਹੀਨੇ ਦੀ ਜੋ 25 ਤਰੀਕ ਹੈ, 10 ਮੱਘਰ ਤੱਕ ਉਹ ਇਤਿਹਾਸ ਤਕਰੀਬਨ ਆਪਾਂ ਕੋਸ਼ਿਸ਼ ਕਰਾਂਗੇ ਸੰਪੂਰਨ ਕਰਨ ਦੀ, ਕਿਉਂਕਿ ਸਤਿਗੁਰਾਂ ਦਾ ਇਤਿਹਾਸ ਬੜਾ ਵੱਡਾ ਹੈ। ਸੋ ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ, 16 ਤਰੀਕ ਦੀ ਸੰਗਰਾਂਦ ਹੈ, ਸੰਗਰਾਂਦ ਵਾਲੇ ਦਿਨ ਤੋਂ ਹੀ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਸ਼ਹੀਦੀ ਦਿਹਾੜਾ ਹੈ, ਉਹਨਾਂ ਦੇ ਸੰਬੰਧ ਦੇ ਵਿੱਚ ਗੁਰਬਾਣੀ ਕੀਆਂ ਕਥਾ ਵਿਚਾਰਾਂ, ਗੁਰ ਇਤਿਹਾਸ ਦੀ ਵਿਚਾਰ ਲਗਾਤਾਰ 3 ਮਹੀਨੇ, ਤਕਰੀਬਨ 3.5 ਮਹੀਨੇ ਸਤਿਗੁਰੂ ਜੀ ਦਾ ਲੜੀਵਾਰ ਇਤਿਹਾਸ ਸੁਣਾਇਆ ਜਾਵੇਗਾ। ਸਾਰੀ ਸੰਗਤ ਨੇ ਗੁਰਦੁਆਰਾ ਸਾਹਿਬ ਅੰਮ੍ਰਿਤ ਵੇਲੇ ਪਹੁੰਚ ਕੇ ਵੀ ਰੋਜ਼ ਲਾਹੇ ਪ੍ਰਾਪਤ ਕਰਨੇ ਹਨ। ਆਓ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਗੁਰਬਾਣੀ ਨੂੰ ਸੁਣੀਏ ਤੇ ਆਪਣਾ ਜੀਵਨ ਸਫਲ ਬਣਾਈਏ। ਇੱਕ ਸੰਗਤ ਨੂੰ ਹੋਰ ਬੇਨਤੀ ਹੈ, ਜੋ ਕਿ 21 ਅਗਸਤ ਤੋਂ ਲੈ ਕੇ 25 ਅਗਸਤ ਤੱਕ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਜੋ ਬਰਸੀ ਦਾ ਸਮਾਗਮ ਵੀ ਨੇੜੇ ਆ ਰਿਹਾ ਹੈ। ਸੋ ਐਤਕੀ ਸੰਤ ਮਹਾਰਾਜ ਜੀਆਂ ਦੀ 50ਵੀਂ ਬਰਸੀ ਹੈ। ਸੋ ਆਪ ਜੀ ਸਮੂਹ ਸੰਗਤਾਂ ਨੇ 21 ਤੋਂ ਲੈ ਕੇ ਤਕਰੀਬਨ 26 ਤਰੀਕ ਨੂੰ ਭੋਗ ਪੈਂਦੇ ਹਨ ਸ੍ਰੀ ਅਖੰਡ ਪਾਠ ਸਾਹਿਬ ਦੇ ਅੰਮ੍ਰਿਤ ਵੇਲੇ। 26 ਦਾ ਵੀ ਕੀਰਤਨ ਹੁੰਦਾ ਹੈ, ਦੀਵਾਨ ਹੁੰਦਾ ਹੈ, 25 ਦੀ ਰੈਣ ਸਬਾਈ ਹੁੰਦੀ ਹੈ। ਸੋ ਸਾਰੀਆਂ ਹੀ ਸੰਗਤਾਂ ਨੇ ਬੇਨਤੀ ਹੈ ਭਾਈ, ਰਾੜਾ ਸਾਹਿਬ ਦੀ ਧਰਤੀ ਤੇ ਵੀ ਪਹੁੰਚ ਕੇ ਆਏ ਹੋਏ ਮਹਾਂਪੁਰਸ਼ਾਂ ਤੋਂ, ਕਥਾਵਾਚਕਾਂ ਤੋਂ ਆਪ ਜੀ ਨੇ ਗੁਰਬਾਣੀ ਦੀਆਂ ਕਥਾ ਵਿਚਾਰਾਂ ਸਰਵਣ ਕਰਨੀਆਂ ਹਨ ਅਤੇ ਬਹੁਤ ਵੱਡੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਭਾਰੀ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਹੈ। ਸੋ ਆਓ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਵੀ ਤੇ ਸੰਤ ਮਹਾਰਾਜ ਜੀਆਂ ਦੀ 50ਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੰਗਤ ਅੰਮ੍ਰਿਤ ਛਕੇ, ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸੋ ਸਾਰੀਆਂ ਸੰਗਤਾਂ ਨੇ 21 ਅਗਸਤ ਤੋਂ ਲੈ ਕੇ ਆਪ ਜੀ ਨੇ 26 ਅਗਸਤ ਤੱਕ ਸੰਤ ਮਹਾਰਾਜ ਜੀਆਂ ਦੇ ਪਾਵਨ ਅਸਥਾਨ ਉੱਤੇ ਵੀ ਹਾਜ਼ਰੀਆਂ ਭਰਨੀਆਂ ਹਨ। ਬੜੇ ਉੱਚ ਕੋਟੀ ਦੇ ਗਿਆਨੀ ਕਥਾਵਾਚਕ ਸੰਤ ਮਹਾਰਾਜ, ਸੰਤ ਮਹਾਂਪੁਰਸ਼ ਪਹੁੰਚ ਰਹੇ ਹਨ। ਆਪ ਜੀ ਨੇ ਸਾਰਿਆਂ ਦੇ ਦਰਸ਼ਨ ਕਰਨੇ ਹਨ। ਗੁਰਬਾਣੀ ਕੀਆਂ ਕਥਾ ਵਿਚਾਰਾਂ ਸੁਣ ਕੇ ਜੀਵਨ ਨੂੰ ਸਫਲ ਬਣਾਉਣ ਦੀ ਕਿਰਪਾਲਤਾ ਕਰਨੀ ਅਤੇ ਰੋਜ਼ਾਨਾ 16 ਤਰੀਕ ਤੋਂ ਲੈ ਕੇ ਤਕਰੀਬਨ 11ਵੇਂ ਮਹੀਨੇ ਦੀ 25 ਤਰੀਕ ਤੱਕ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜੇ ਦੀਆਂ ਸੰਬੰਧ ਦੇ ਵਿੱਚ ਵਿਚਾਰਾਂ ਕੀਤੀਆਂ ਜਾਣਗੀਆਂ। ਆਪ ਜੀ ਸਮੂਹ ਸੰਗਤਾਂ ਨੇ ਰੋਜ਼ਾਨਾ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਭਾਈ ਹਾਜ਼ਰੀਆਂ ਭਰਨੀਆਂ ਹਨ। ਦਾਸ Bhai Harpreet Singh Sukhane Wale ਸੰਪਰਦਾਇ ਰਾੜਾ ਸਾਹਿਬ ਦੀ ਆਪ ਜੀ ਨੇ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।